ਅਤੇ ਹੁਣ ਖਬਰਾਂ ਵਿਸਥਾਰ ਨਾਲ। E C H S ਘੁਟਾਲੇ ਦੀ ਅੱਗ ਹਜੇ ਠੰਡੀ ਨਹੀਂ ਹੋਈ ਸੀ ਅਤੇ ਇੱਕ ਹੋਰ ਨਵਾਂ ਘੁਟਾਲਾ ਸਾਹਮਣੇ ਆ ਗਿਆ, ਜਿਸ ਨਾਲ ਪਤਾ ਲੱਗ ਰਿਹਾ ਹੈ ਕਿ ਸਰਕਾਰ ਵੱਲੋਂ ਰੀਜਨਲ ਸੈਂਟਰ ਜਲੰਧਰ ਦੀਆਂ ਚਿੱਠੀਆਂ ਦੀਆਂ ਕਿਵੇਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਰੱਖਿਆ ਮੰਤਰਾਲਾ, ਆਰਸੀ ਜਲੰਧਰ ਅਤੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਪੱਤਰ ਲਿਖ ਕੇ ਇਸ ਦੀ ਸਥਿਤੀ ਸਪਸ਼ਟ ਕਰਨ ਦੀ ਮੰਗ ਕੀਤੀ ਗਈ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਲੀਜ਼ ਤੇ ਚੱਲ ਰਹੇ ਹਸਪਤਾਲਾਂ ਨੂੰ ਲੈ ਕੇ ਕੀ ਰੁਖ ਅਪਣਾਉਂਦਾ ਹੈ ਅਤੇ ਕੀ ਇਹ ਪੱਤਰ ਜਾਰੀ ਹੋਣ ਤੋਂ ਬਾਅਦ ਹਸਪਤਾਲਾਂ ਦੇ ਸੰਚਾਲਨ ਤੇ ਕੋਈ ਅਸਰ ਪਵੇਗਾ।
Ex Serviceman Contributory Health Scheme ਦੇ ਤਹਿਤ ਪੈਨਲ ਵਿੱਚ ਸ਼ਾਮਿਲ ਹਸਪਤਾਲਾਂ ਵੱਲੋਂ ਤੀਜੀ ਪੱਖ ਨੂੰ ਠੇਕੇ ਤੇ ਦੇਣ ਦੇ ਮਾਮਲੇ ਤੇ ਰੋਕ ਲਗਾਉਣ ਦੇ ਹੁਕਮ ਜਾਰੀ ਕੀਤੇ ਗਏ ਹਨ। E C H S Regional Centre Jalandhar Cantt ਵੱਲੋਂ ਜਾਰੀ ਚਿੱਠੀ ਵਿੱਚ ਇਹ ਗੱਲ ਸਾਫ਼ ਕੀਤੀ ਗਈ ਹੈ ਕਿ ਕੁਝ ਹਸਪਤਾਲ ਪ੍ਰਸ਼ਾਸਨਿਕ ਕੰਮਾਂ, ਕੋ E C H S ਨਾਲ ਸਮਝੌਤੇ ਤੇ ਦਸਤਖਤ ਅਤੇ ਹੋਰ ਕਾਰਜਾਂ ਲਈ ਤੀਜੀ ਪੱਖ ਨੂੰ ਸ਼ਾਮਿਲ ਕਰ ਰਹੇ ਹਨ। ਆਰਸੀ ਜਲੰਧਰ ਨੇ ਇਸ ਗੱਲ ਤੇ ਇਤਰਾਜ਼ ਜਤਾਉਂਦੇ ਹੋਏ ਕਿਹਾ ਕਿ ਇਹ ਤਰੀਕਾ ਸੰਵਿਧਾਨਕ ਉਲੰਘਣਾ ਦਾ ਕਾਰਨ ਬਣ ਸਕਦਾ ਹੈ, ਕਿਉਂਕਿ ਸਮਝੌਤੇ ਸਿੱਧਾ ਹਸਪਤਾਲ ਦੀ ਬਜਾਏ ਤੀਜੀ ਪੱਖ ਨਾਲ ਹੋ ਰਹੇ ਹਨ। ਇਸ ਦੇ ਮੁੱਖ ਨਕਾਤ ਕੀ ਹਨ, ਆਓ ਜਾਣਦੇ ਹਾਂ। ਹੁਣ ਹਸਪਤਾਲ ਕਿਸੇ ਵੀ ਕਾਨੂੰਨੀ ਜਾਂ ਪ੍ਰਸ਼ਾਸਨਿਕ ਕਾਰਜਾਂ ਲਈ ਤੀਜੀ ਪੱਖ ਨਾਲ ਕੋਈ ਸਮਝੌਤਾ ਨਹੀਂ ਕਰ ਸਕਣਗੇ। ਕੋਈ ਵੀ ਸਮਝੌਤਾ ਸਿਰਫ ਹਸਪਤਾਲ ਦੇ ਮੁਖੀ, ਸੀਈਓ, ਡਾਇਰੈਕਟਰ ਜਾਂ ਹੋਰ ਨਿਯੁਕਤ ਸ਼ਖਸ ਵੱਲੋਂ ਹੀ ਦਸਤਖਤ ਕੀਤਾ ਜਾਵੇਗਾ। ਕਿਸੇ ਵੀ ਕਾਨੂੰਨੀ ਦਸਤਾਵੇਜ਼ ਤੇ ਤੀਜੀ ਪੱਖ ਵੱਲੋਂ ਦਸਤਖਤ ਸਵੀਕਾਰ ਨਹੀਂ ਕੀਤੇ ਜਾਣਗੇ। ਸਭ ਪੈਨਲ ਹਸਪਤਾਲ ਇਹ ਪੁਸ਼ਟੀ ਕਰਨ ਕਿ ਉਹ ਕਿਸੇ ਤੀਜੀ ਪੱਖ ਨਾਲ E C H S ਮਾਮਲਿਆਂ ਵਿੱਚ ਕੋਈ ਸੰਬੰਧ ਰੱਖਦੇ ਹਨ। ਲੀਜ਼ ਤੇ ਲਏ ਗਏ ਹਸਪਤਾਲਾਂ ਤੇ ਨਵਾਂ ਵਿਵਾਦ। ਇਸ ਵਿਚਾਲੇ ਐਬਰੋਲ ਹਸਪਤਾਲ ਗੁਰਦਾਸਪੁਰ, ਪੀਐਮਸੀ ਹਸਪਤਾਲ ਸੁਜਾਨਪੁਰ ਅਤੇ ਪੁੰਜ ਹਸਪਤਾਲ ਅੰਮ੍ਰਿਤਸਰ ਨੂੰ ਲੀਜ਼ ਤੇ ਲੈਣ ਦੀ ਗੱਲ ਸਾਹਮਣੇ ਆਈ ਹੈ। ਹੁਣ ਸਵਾਲ ਇਹ ਉੱਠ ਰਿਹਾ ਹੈ ਕਿ ਇਹ ਪ੍ਰਕਿਰਿਆ E C H S ਦੇ ਨਿਯਮਾਂ ਦੀ ਉਲੰਘਣਾ ਨਹੀਂ ਕਰਦੀ? ਜੇਕਰ ਹਸਪਤਾਲ ਦੀ ਮੈਨੇਜਮੈਂਟ ਕਿਸੇ ਹੋਰ ਦੇ ਹੱਥ ਵਿੱਚ ਚਲੀ ਜਾਂਦੀ ਹੈ, ਤਾਂ ਕੀ ਇਹ ਨਵਾਂ ਹੁਕਮ ਇਸ ਉੱਤੇ ਲਾਗੂ ਹੋਵੇਗਾ? ਹੁਣ ਦੇਖਣਾ ਇਹ ਰਹੇਗਾ ਕਿ ਪ੍ਰਸ਼ਾਸਨ ਲੀਜ਼ ਤੇ ਚੱਲ ਰਹੇ ਹਸਪਤਾਲਾਂ ਬਾਰੇ ਕੀ ਰੁਖ ਅਪਣਾਉਂਦਾ ਹੈ ਅਤੇ ਕੀ ਇਹ ਨਵੇਂ ਹੁਕਮ ਜਾਰੀ ਹੋਣ ਤੋਂ ਬਾਅਦ ਕੋਈ ਤਬਦੀਲੀ ਆਉਂਦੀ ਹੈ।